ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅੱਜ ਅਸੀਂ ਖੜੇ ਜੀਰਾ, ਜਿੱਥੇ ਅੱਜ ਸ਼੍ਰੀ ਸੱਚਖੰਡ ਸ਼੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੀ ਮੀਟਿੰਗ ਹੋਈ ਹੈ। ਕਿਸ ਗੱਲ ਨੂੰ ਲੈ ਕੇ ਮੀਟਿੰਗ ਹੋਈ ਹੈ, ਕੀ ਉਹਨਾਂ ਦੇ ਵਿੱਚ ਮੀਟਿੰਗ ਦੇ ਵਿੱਚ ਗੱਲਾਂ ਸੀ, ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਬੰਧਕ ਕਮੇਟੀ ਆ, ਸੁਸਾਇਟੀ ਆ, ਜਿਹੜੀ ਸੱਚਖੰਡ ਸ਼੍ਰੀ ਹਜੂਰ ਸਾਹਿਬ ਹਰ ਸਾਲ ਸੰਗਤਾਂ ਦੇ ਨਾਲ ਜਾਂਦੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਜੀ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਹੋਈ ਆ, ਕਿਸ ਗੱਲ ਨੂੰ ਲੈ ਕੇ ਮੀਟਿੰਗ ਹੋਈ ਆ ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 10 ਜੂਨ 2024 ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਿ ਆਪ ਜੀ ਨੂੰ ਦੱਸਿਆ ਜਾਂਦਾ ਕਿ ਉੱਥੇ ਗੁਰਦੁਆਰਾ ਬਾਬਾ ਨਿਧਾਨ ਸਿੰਘ ਲੰਗਰ ਹਾਲ, ਜਿੱਥੋਂ ਦੇ ਸੇਵਾਦਾਰ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ, ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਜੀ ਹੈ, ਜੋ ਉੱਥੋਂ ਦੀ ਕਾਰ ਸੇਵਾ ਸੰਭਾਲ ਰਹੇ ਆ।
ਕਲੋਜ਼ ਹੀ ਰੱਖੋ। ਜੀ।
ਸੋ ਉਹਨਾਂ ਮਹਾਂਪੁਰਖਾਂ ਦੇ ਵੱਲੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ, ਜੀਰਾ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਪੱਖਿਆਂ ਦੀ ਸੇਵਾ ਸੌਂਪੀ ਗਈ ਹੈ, ਜੋ ਐਤਕੀ ਵਾਰ ਜਿਹੜੀ ਹੈ 13ਵੀਂ ਵਾਰ ਪੱਖਿਆਂ ਦੀ ਸੇਵਾ ਜਾਣੀ ਹੈ ਤੇ ਨਾਲ ਨਾਲ ਹਰ ਸਾਲ ਜਿਹੜਾ ਯਾਤਰਾ ਦਾ ਜਥਾ ਜਾਂਦਾ ਹੈ। ਸੋ ਸਾਰੀ ਸੁਸਾਇਟੀ ਨੇ ਬੈਠ ਕਰਕੇ ਅੱਜ ਇਸ ਮਤੇ ਤੇ ਵਿਚਾਰਾਂ ਕੀਤੀਆਂ ਕਿ ਕਿਸ ਤਰ੍ਹਾਂ ਜਿਹੜੀ ਆਪਾਂ ਪੱਖਿਆਂ ਦੀ ਸੇਵਾ ਤੋਰਨੀ ਹੈ ਤੇ ਕਿਸ ਤਰ੍ਹਾਂ ਜਿਹੜਾ ਆਪਾਂ ਇਹ ਯਾਤਰਾ ਲੈ ਕੇ ਜਾਣੀ ਹੈ।
ਇਹ ਜਿਹੜੀ ਯਾਤਰਾ ਵਾ, ਇਹ ਕਦੋਂ ਜਾਣੀ ਹੈ ਤੇ ਕਦੋਂ ਵਾਪਸ ਆਉਣੀ ਹੈ?
ਇਹ ਯਾਤਰਾ ਐਤਕੀ 29 ਜੂਨ ਨੂੰ ਜਾਣੀ ਹੈ ਤੇ ਜਦੋਂ ਕਿ ਉੱਥੋਂ ਹਜੂਰ ਸਾਹਿਬ ਤੋਂ ਜਿਹੜੀ ਇਹਦੀ ਵਾਪਸੀ ਹੈ ਉਹ 7 ਜੁਲਾਈ ਦੀ ਹੈ।
ਜੀ।
ਤੇ 8 ਜੁਲਾਈ ਨੂੰ ਅਸੀਂ ਸ਼ਾਮ ਨੂੰ ਜੀਰਾ ਵਿਖੇ ਸਾਰੀਆਂ ਸੰਗਤਾਂ ਪਹੁੰਚਣਗੀਆਂ। ਤੇ ਨਾਲ ਨਾਲ ਮੈਂ ਸੰਗਤਾਂ ਨੂੰ ਬੇਨਤੀ ਕਰ ਦੇਵਾਂ ਵੀ ਜਿਹੜੀ ਐਤਕੀ ਇਹ ਪੱਖਿਆਂ ਦੀ ਸੇਵਾ ਮਹਾਂਪੁਰਖਾਂ ਦੇ ਵੱਲੋਂ 1100 ਪੱਖੇ ਦੀ ਸੇਵਾ ਜਿਹੜੀ ਆ ਸੌਂਪੀ ਗਈ ਆਪਾਂ ਨੂੰ, ਸਾਰੀਆਂ ਸੰਗਤਾਂ ਨੂੰ।
ਤੇ ਜੇ ਕਿਸੇ ਦਰਸ਼ਕ ਵੇਖ ਰਹੇ ਨੇ, ਦਾਨੀ ਸੱਜਣ ਵੇਖ ਰਹੇ ਨੇ, ਜੇ ਕਿਸੇ ਨੇ ਸੇਵਾ ਪਾਉਣੀ ਹੋਵੇ ਤਾਂ ਉਹ ਤੁਹਾਡੇ ਨਾਲ ਕਿਸ ਨੰਬਰ ਤੇ ਸੰਪਰਕ ਕਰ ਸਕਦਾ?
ਹਾਂ, ਇਹ ਅਸੀਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਪੱਖਿਆਂ ਦੀ ਸੇਵਾ, ਇਹਦੇ ਵਿੱਚ ਇੱਕ ਪੱਖੇ ਦੀ ਜਿਹੜੀ ਸੇਵਾ ਹੈ ਉਹ 2000 ਰੁਪਈਆ ਹੈ ਤੇ ਜਿੰਨੀ ਕਿਸੇ ਦੀ ਮਰਜ਼ੀ ਹੈ, ਜਿੰਨੀ ਕਿਸੇ ਦੀ ਭਾਵਨਾ, ਉਹ ਸੇਵਾ ਪਾ ਸਕਦਾ ਹੈ।
ਨੰਬਰ ਬੋਲ ਦਿਓ।
ਤੇ ਜਿਹੜਾ ਇਸ ਸੇਵਾ ਦੇ ਬਾਬਤ ਕਿਸੇ ਨੇ ਸਾਡੇ ਨਾਲ ਕੋਈ ਕੰਟੈਕਟ ਕਰਨਾ ਹੈ ਤੇ ਸਾਡੇ ਜਿਹੜੇ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਅਜੀਤ ਸਿੰਘ ਜੀ ਮੰਗਲਾਨੀ ਹੈ, ਜਿਨ੍ਹਾਂ ਦਾ ਜਿਹੜਾ ਨੰਬਰ ਹੈਗਾ ਉਹ 9592916094 ਹੈ, 9592916094 ਹੈ। ਤੇ ਦਾਸ ਕੁਲਦੀਪ ਸਿੰਘ ਮਾਣਕ ਜੋ ਇਹ ਸੁਸਾਇਟੀ ਦੇ ਸਕੱਤਰ ਨੇ, ਤੇ ਉਹਨਾਂ ਨੂੰ ਮੇਰਾ ਨੰਬਰ ਹੈਗਾ 9815792433। ਕਿਸੇ ਨੇ ਵੀ ਸਾਡੇ ਨਾਲ ਇਸ ਵਿਸ਼ੇ ਤੇ ਕੋਈ ਗੱਲਬਾਤ, ਕੋਈ ਰਾਏ ਮਸ਼ਵਰਾ ਕਰਨਾ ਹੋਵੇ ਤੇ ਉਹ ਜਿਸ ਟਾਈਮ ਮਰਜ਼ੀ ਕਰ ਸਕਦਾ। ਪਰ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਬੈਠੀਆਂ ਵੀ ਇਸ ਪੱਖਿਆਂ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਸੀਂ ਆਸ ਤੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਤੁਹਾਡੀ ਸੇਵਾ ਨੂੰ ਲੇਖੇ ਵਿੱਚ ਲਾਉਂਦੇ ਹੋਏ ਆਪ ਜੀ ਦੇ ਦਰ ਘਰ ਵਿਖੇ ਖੁਸ਼ੀਆਂ ਬਖਸ਼ਿਸ਼ ਕਰਨ, ਆਪ ਜੀ ਨੂੰ ਹਮੇਸ਼ਾ ਤਰੱਕੀਆਂ।
ਇਹ ਆਪਾਂ ਜਿਹੜੇ ਪੱਖੇ ਆ, ਪੱਖਿਆਂ ਦੀ ਸੇਵਾ ਤੁਸੀਂ ਕਦੋਂ ਭੇਜ ਰਹੇ ਹੋ ਤੇ ਕਿੰਨੇ ਕੁ ਪੱਖੇ ਭੇਜ ਰਹੇ ਹੋ?
ਇਹ ਜਿਹੜੀ ਪੱਖਿਆਂ ਦੀ ਸੇਵਾ ਹੈ, ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ 1100 ਪੱਖੇ ਦੀ ਜਿਹੜੀ ਸੇਵਾ ਮਹਾਂਪੁਰਖਾਂ ਨੇ ਆਪਾਂ ਨੂੰ ਇਲਾਕੇ ਦੀਆਂ ਸੰਗਤਾਂ ਨੂੰ ਸੌਂਪੀ ਹੈ ਤੇ ਇਹ ਜਿਹੜੀ ਸੇਵਾ 16 ਜੂਨ ਦਿਨ ਐਤਵਾਰ ਨੂੰ ਗੁਰਦੁਆਰਾ ਕਲਗੀਧਰ ਨਗਰ ਜੋ ਫਿਰੋਜ਼ਪੁਰ ਰੋਡ ਤੇ ਸਥਿਤ ਹੈ, ਉੱਥੋਂ ਇਹ ਜਿਹੜੀ ਸੇਵਾ 16 ਤਰੀਕ ਨੂੰ ਤੋਰੀ ਜਾਵੇਗੀ। ਤਕਰੀਬਨ ਉੱਥੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਣ ਦੇ ਉਪਰੰਤ ਜਿਹੜੀ ਇਹ 10 ਵਜੇ ਸੇਵਾ ਉੱਥੋਂ ਸੰਤ ਮਹਾਂਪੁਰਖ ਬਾਬਾ ਮੇਜਰ ਸਿੰਘ ਜੀ ਰੇਰੂ ਸਾਹਿਬ ਗੁਰਦੁਆਰਾ ਸਾਹਨੇਵਾਲ ਤੋਂ ਆਉਂਦੇ ਨੇ, ਇਹ ਜਿਹੜੀ ਸੇਵਾ ਉਹਨਾਂ ਨੂੰ ਸੌਂਪੀ ਜਾਵੇਗੀ।